ਸਤਿ ਸ਼੍ਰੀ ਅਕਾਲ ਜੀ। ਮੈਂ ਡਿਪਟੀ ਕਮਿਸ਼ਨਰ ਜਲੰਧਰ ਅੱਜ ਲਾਇਲਪੁਰ ਖਾਲਸਾ ਕਾਲਜ ਦੇ ਵਿੱਚ ਕਰਤਾਰਪੁਰ ਹਲਕੇ ਦੇ ਵਿੱਚ ਸਾਡੇ ਅ, ਕਰਤਾਰਪੁਰ ਹਲਕੇ ਦੇ ਲਈ ਸਾਡੇ ਜਿਹੜੇ ਪੋਲਿੰਗ ਅਫੀਸ਼ੀਅਲਸ ਹੈ, ਉਹਨਾਂ ਦੀ ਟ੍ਰੇਨਿੰਗ ਰੱਖੀ ਗਈ ਸੀ, ਰਿਹਰਸਲਸ ਰੱਖੀ ਗਈ ਸੀ। ਉਹਦੇ ਨਾਲ ਨਾਲ ਉਹਨਾਂ ਦੇ ਲਈ ਵੋਟਰ ਫੈਸਿਲਿਟੇਸ਼ਨ ਸੈਂਟਰ ਦੀ ਸਥਾਪਨਾ ਕੀਤੀ ਗਈ ਸੀ। ਉਹ ਵੋਟਰ ਜਿਹੜੇ ਕਿ ਕਿਸੇ ਹੋਰ ਜ਼ਿਲ੍ਹੇ ਦੇ ਨੇ ਪਰ ਉਹਨਾਂ ਦੀ ਡਿਊਟੀ ਇੱਥੇ ਜਲੰਧਰ ਹਲਕੇ ਦੇ ਵਿੱਚ ਲੱਗੀ ਹੋਈ ਹੈ, ਉਹਨਾਂ ਦੇ ਲਈ ਇਹ ਸਾਰੀ ਸਹੂਲੀਅਤ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਉਹ ਆਪਣਾ ਵੋਟ ਪੋਸਟਲ ਬੈਲਟ ਦੇ ਰਾਹੀਂ ਜਿਹੜਾ ਕਾਸਟ ਕਰ ਸਕਦੇ ਨੇ। ਮੈਂ ਆਪ ਫਿਰੋਜ਼ਪੁਰ ਹਲਕੇ ਦਾ ਵੋਟਰ ਹਾਂ ਤੇ ਮੈਂ ਤੇ ਮੇਰੇ ਏਡੀਸੀ ਸਾਹਿਬ ਅਮਿਤ ਮਹਾਜਨ ਜੀ, ਅਸੀਂ ਦੋਹਾਂ ਨੇ ਆਪਣੀ ਜਿਹੜੀ ਪੋਸਟਲ ਬੈਲਟ ਹੈ ਅੱਜ ਇਸ ਵੋਟਰ ਫੈਸਿਲਿਟੇਸ਼ਨ ਸੈਂਟਰ ਦੇ ਰਾਹੀਂ ਕਾਸਟ ਕੀਤੀ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਬਹੁਤ ਹੀ ਚੰਗੇ ਪ੍ਰਬੰਧਾਂ ਨਾਲ ਸਾਡੀ ਜਿਹੜੇ ਜਿੰਨੇ ਵੀ ਵੋਟਰਸ ਹੀ ਸੀਗੇ, ਉਹਨਾਂ ਦੀ ਜਿਹੜੀ ਵੋਟ ਹੈ ਅੱਜ ਕਾਸਟ ਹੋਣੀ ਹੈ। ਮੈਂ ਸਮੂਹ ਸਮੁੱਚੀ ਟੀਮ ਨੂੰ ਇੱਕ ਤਾਂ ਵਧਾਈ ਦਿੰਦਾ, ਨਾਲੇ ਉਹਨਾਂ ਨੂੰ ਇੱਕ ਅਪੀਲ ਕਰਦਾ ਕਿ ਸੇਮ ਜਿਹੜੀ ਇਹ ਫੈਸਿਲਿਟੀ ਹੈ ਇਕੱਤੀ ਮਈ ਨੂੰ ਵੋਟਰ ਫੈਸਿਲਿਟੇਸ਼ਨ ਦੀ ਸਾਰੇ ਜਿਹੜੇ ਸਾਡੇ ਰਿਹਰਸਲ ਤੇ ਟ੍ਰੇਨਿੰਗ ਸੈਂਟਰਸ ਹੈ, ਉਸ ਦਿਨ ਜਿੱਥੇ ਡਿਸਪੈਚ ਵੀ ਹੋਣਾ ਉੱਥੇ ਵੀ ਪ੍ਰੋਵਾਈਡ ਕੀਤੀ ਜਾਣੀ ਹੈ। ਜਿੰਨਾ ਵੀ ਵੋਟਰਸ ਨੇ ਆਪਣੀ ਜਿਹੜੀ ਵੋਟ ਕਾਸਟ ਕਰਨੀ ਹੈ ਪੋਸਟਲ ਬੈਲਟ ਦੇ ਰਾਹੀਂ, ਜਾਂ ਉਹ ਸਾਡੇ ਕਰਮਚਾਰੀ, ਸਾਡੇ ਮੁਲਾਜ਼ਮ, ਸਾਡੇ ਅਫਸਰ ਸਾਹਿਬਾਨ ਜਿਹੜੇ ਇਸੀ ਹਲਕੇ ਦੇ ਨੇ ਬਟ ਉਹਨਾਂ ਦੀ ਡਿਊਟੀ ਕਿਸੇ ਹੋਰ ਪੋਲਿੰਗ ਬੂਥ ਤੇ ਲੱਗਦੀ ਹੈ, ਉਹ ਇਲੈਕਸ਼ਨ ਡਿਊਟੀ ਸਰਟੀਫਿਕੇਟ ਆਪਣਾ ਜ਼ਰੂਰ ਬਣਵਾਉਣ ਤਾਂ ਤਾਂ ਜੋ ਇੱਕ ਜੂਨ ਨੂੰ ਆਪਣੀ ਵੋਟ ਉਹ ਕਾਸਟ ਕਰ ਸਕਣ। ਐਂਡ ਜਿਨ੍ਹਾਂ ਦੀ ਵੋਟ ਜਿਹੜੀ ਪੋਸਟਲ ਬੈਲਟ ਰਾਹੀਂ ਆਣੀ ਹੈ, ਉਹ ਅੱਜ ਜਾਂ ਇਕੱਤੀ ਤਰੀਕ ਨੂੰ ਜ਼ਰੂਰ ਆਪਣੀ ਵੋਟ ਕਾਸਟ ਕਰਨ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ, ਜਲੰਧਰ ਇੱਕ ਗੱਲ ਨੋਟ ਕਰ, ਇੱਕ ਜੂਨ ਨੂੰ ਵੋਟ ਕਰ। ਧੰਨਵਾਦ।